ਪੰਜਾਬ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਜਿੱਥੇ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸਾਰੇ ਹੀ ਸਰਕਾਰੀ ਅਤੇ ਪ੍ਰਾਈਵੇਟ ਵਿੱਦਿਅਕ ਅਦਾਰਿਆਂ ਵਿੱਚ ਛੁੱਟੀਆਂ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਵਿਖੇ ਵੀ ਸਰਕਾਰੀ ਅਤੇ ਪ੍ਰਾਈਵੇਟ ਵਿੱਦਿਅਕ ਅਦਾਰਿਆਂ ਨੂੰ ਸੱਤ ਸਤੰਬਰ ਤੱਕ ਬੰਦ ਰੱਖਿਆ ਗਿਆ ਸੀ। ਇਸ ਤੋਂ ਬਾਅਦ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਜਾਰੀ ਕੀਤੇ ਆਦੇਸ਼ਾਂ ਤੇ ਸਿਰਫ ਅਧਿਆਪਕ ਹੀ ਸਕੂਲ ਵਿੱਚ ਸਾਫ਼ ਸਫਾਈ ਕਰਵਾਉਣ ਲਈ ਪਹੁੰਚੇ। ਇਸ ਦੌਰਾਨ ਸਕੂਲ ਪ੍ਰਿੰਸੀਪਲ ਸਮੇਤ ਹੋਰਨਾਂ ਅਧਿਆਪਕਾਂ ਨੇ ਕਿਹਾ ਕਿ ਜਿਸ ਸਮੇਂ ਉਹ ਸਕੂਲ ਵਿੱਚ ਆਏ ਤਾਂ ਦੇਖਿਆ ਕਿ ਬਾਰਿਸ਼ ਕਾਰਨ ਅਜੇ ਵੀ ਕਮਰਿਆਂ ਵਿੱਚੋਂ ਪਾਣੀ ਟਪਕ ਰਿਹਾ ਸੀ, ਜਦਕਿ ਕਈ ਕਿਤਾਬਾਂ ਤੋਂ ਇਲਾਵਾ ਛੱਤ ਵਾਲੇ ਪੱਖੇ ਅਤੇ ਹੋਰ ਸਮਾਨ ਖਰਾਬ ਹੋ ਚੁੱਕਾ ਸੀ। ਇਸ ਤੋਂ ਇਲਾਵਾ ਇੱਕ ਕਮਰੇ ਵਿੱਚ ਕਰੰਟ ਵੀ ਆ ਰਿਹਾ ਸੀ। ਉਹਨਾਂ ਦੱਸਿਆ ਕਿ ਇਸ ਤੋਂ ਇਲਾਵਾ ਸਕੂਲ ਦੀ ਇੱਕ ਦੀਵਾਰ ਵੀ ਡਿੱਗੀ ਹੋਈ ਸੀ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਪੂਰੇ ਸਕੂਲ ਦੀ ਸਾਫ਼ ਸਫਾਈ ਕਰਵਾਈ ਜਾ ਰਹੀ ਹੈ ਤੇ ਖਰਾਬ ਹੋਏ ਸਮਾਨ ਨੂੰ ਠੀਕ ਵੀ ਕਰਵਾਇਆ ਜਾ ਰਿਹਾ ਹੈ, ਤਾਂ ਜੋ ਬੱਚੇ ਨੌਂ ਸਤੰਬਰ ਨੂੰ ਸਕੂਲ ਵਿਖੇ ਆ ਸਕਣ। ਉਹਨਾਂ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਸਕੂਲ ਵਿੱਚ ਹੋਏ ਨੁਕਸਾਨ ਦੀ ਭਰਪਾਈ ਲਈ ਫੰਡ ਜਾਰੀ ਕੀਤਾ ਜਾਵੇ। ਪਿੰਡ ਪਾਂਸਟਾ ਤੋਂ ਨਵਰੰਗ ਚੈਨਲ ਲਈ ਅਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਸਕੂਲ ਦਾ ਤਾਂ ਇਹਨਾਂ ਹੜ੍ਹਾਂ ਦੇ ਕਾਰਨ ਜਾਂ ਬਰਸਾਤ ਦੇ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਜੀ।
ਜੋ ਵਿਭਾਗ ਦੀਆਂ ਹਦਾਇਤਾਂ ਦੇ ਅਨੁਸਾਰ ਸਕੂਲ ਅੱਜ ਖੁੱਲ੍ਹੇ ਆ ਅਤੇ ਸਾਰਾ ਸਟਾਫ ਵੀ ਸਕੂਲ ਦਾ ਹਾਜ਼ਰ ਆ ਅਤੇ ਜੋ ਵੀ ਵਿਭਾਗ ਦੀਆਂ ਸਾਡੇ ਦੀਆਂ ਹਦਾਇਤਾਂ ਹੈਗੀਆਂ, ਉਹਦੇ ਅਨੁਸਾਰ ਸਫਾਈ ਕਰਵਾਈ ਜਾ ਰਹੀ ਆ ਅਤੇ ਸਾਰਾ ਦੇਖਿਆ ਜਾ ਰਿਹਾ ਅਤੇ ਬੱਚਿਆਂ ਦੇ ਕੱਲ੍ਹ ਆਉਣ ਦੇ ਲਈ ਜੋ ਵੀ ਪ੍ਰਬੰਧਾਂ ਦੀ ਲੋੜ ਆ, ਉਹ ਸਾਰੇ ਕੀਤੇ ਜਾ ਰਹੇ ਆ।
ਜੀ। ਜੀ। ਜੀ।
ਪਹਿਲਾਂ ਤਾਂ ਸਾਡੇ ਸਕੂਲ ਦੀਆਂ ਦੋ ਛੱਤਾਂ, ਮਤਲਬ ਕਮਰੇ ਜਿਹੜੇ ਸੀਗੇ, ਉਹ ਬਹੁਤ ਪੁਰਾਣੇ ਸੀਗੇ।
ਜੀ।
ਉਹ ਚੋ ਜਾਣ ਦੇ ਕਾਰਨ ਜਿੱਥੇ ਸਾਡੇ ਮਤਲਬ ਇਲੈਕਟ੍ਰੋਨਿਕਸ ਚੀਜ਼ਾਂ ਸਾਰੀਆਂ, ਬਿਜਲੀ ਦੀ ਸਪਲਾਈ ਸਾਰੀ ਸੜ ਗਈ, ਪੱਖੇ ਵੀ ਖਰਾਬ ਹੋ ਗਏ, ਫਰਨੀਚਰ ਵੀ ਉਹਨਾਂ ਕਮਰਿਆਂ ਦਾ, ਉਹ ਛੱਤਾਂ ਬਹੁਤ ਜ਼ਿਆਦਾ ਮਤਲਬ ਚੋ ਗਈਆਂ।
ਜੀ। ਜੀ।
ਇਸ ਤੋਂ ਇਲਾਵਾ ਸਕੂਲ ਦੀ ਜਿਹੜੀ ਬਾਊਂਡਰੀ ਵਾਲ ਆ, ਉਹ ਵੀ ਅੱਧੀ ਨਾਲੋਂ ਜ਼ਿਆਦਾ ਡਿੱਗ ਗਈ ਅਤੇ ਬਾਕੀ ਵੀ ਜਿਹੜੀ ਹੈਗੀ ਆ, ਉਹ ਤਕਰੀਬਨ ਹੁਣ ਡਿੱਗਣ ਵਾਲੀ ਹੈ, ਕਿਉਂਕਿ ਪਾਣੀ ਬਹੁਤ ਜ਼ਿਆਦਾ ਖੜ੍ਹਾ ਸੀਗਾ ਸਕੂਲ ਦੇ ਵਿੱਚ।
ਜੀ।
ਅਤੇ ਇਸੇ ਤਰ੍ਹਾਂ ਹੀ ਇੱਕ ਮਿਡ ਡੇ ਮੀਲ ਵਾਲਾ ਜਿਹੜਾ ਸਟੋਰ ਬਣਾਇਆ ਗਿਆ, ਉਹ ਕਮਰੇ ਦੀ ਜਿਹੜੀ ਛੱਤ ਆ ਅਤੇ ਨਾਲ ਉਹ ਕੰਧ ਦੇ ਵਿੱਚ ਇੱਕ ਤੇੜ ਆ ਗਈ ਆ, ਜਿਸ ਦੇ ਕਾਰਨ ਲੱਗਦਾ ਵੀ ਅਗਾਂਹ ਜੇ ਧੁੱਪਾਂ ਲੱਗੀਆਂ ਤਾਂ ਉਹਦਾ ਹੋਰ ਵੀ ਕੋਈ ਜ਼ਿਆਦਾ ਨੁਕਸਾਨ ਹੋ ਸਕਦਾ ਆ।
ਜੀ। ਜੀ।
ਅਤੇ ਅੱਜ ਬਿਜਲੀ ਵਾਲੇ ਨੂੰ ਸੱਦ ਕੇ ਥੋੜ੍ਹਾ ਉਹਦਾ ਕੰਮ ਕਮਰਿਆਂ ਦਾ ਦੇਖਿਆ ਗਿਆ ਸੀਗਾ ਅਤੇ ਉਹ ਕਮਰਿਆਂ ਦੀ ਜਿਹੜੀ ਲਾਈਟ ਆ, ਉਹ ਬੰਦ ਕਰ ਦਿੱਤੀ ਗਈ ਆ ਅਤੇ ਉਹ ਹੁਣ ਕਮਰੇ ਵੀ ਦਸ ਪੰਦਰਾਂ ਦਿਨ ਬਿਲਕੁਲ ਬੰਦ ਰੱਖੇ ਜਾਣਗੇ, ਕਿਉਂਕਿ ਬੱਚਿਆਂ ਨੂੰ ਉੱਥੇ ਬੈਠਣ ਨਹੀਂ ਦਿੱਤਾ ਜਾਵੇਗਾ।
ਜੀ। ਜੀ।
ਹੋ ਸਕਦਾ ਹੈ ਕੋਈ ਧੁੱਪਾਂ ਦੇ ਵਿੱਚ ਆਉਣ ਦੇ ਨਾਲ ਕੋਈ ਹੋ ਸਕਦਾ ਬੱਚਿਆਂ ਦਾ ਨੁਕਸਾਨ ਵੀ ਹੋ ਸਕਦਾ ਆ। ਇਸ ਕਰਕੇ ਉਹ ਕਮਰੇ ਅਜੇ ਫਿਲਹਾਲ ਤਾਂ ਬੰਦ ਹੀ ਰੱਖੇ ਜਾਣਗੇ।
ਜੀ।
ਬਾਕੀ ਜੋ ਵਿਭਾਗ ਦੀਆਂ ਹਦਾਇਤਾਂ ਆ, ਉਸ ਅਨੁਸਾਰ ਅੱਜ ਸਕੂਲ ਦੇ ਵਿੱਚ ਸਾਰਾ ਸਟਾਫ ਹਾਜ਼ਰ ਆ ਅਤੇ ਉਸ ਅਨੁਸਾਰ ਹੀ ਕੰਮ ਜਿਹੜੇ ਆ ਉਹ ਕੀਤੇ ਜਾ ਰਹੇ ਆ।
ਸਰ, ਇਹ ਪਤਾ ਲੱਗਾ ਇੱਕ ਕਮਰੇ ਦੇ ਵਿੱਚ ਕਰੰਟ ਵੀ ਆ ਰਿਹਾ ਜੀ।
ਹਾਂਜੀ, ਇੱਕ ਕਮਰੇ ਵਿੱਚ ਕਰੰਟ ਆ ਰਿਹਾ ਸੀਗਾ ਅਤੇ ਉਹ ਬਿਜਲੀ ਵਾਲਾ ਅਸੀਂ ਸਵੇਰੇ ਸੱਦਿਆ ਸੀਗਾ ਅਤੇ ਸਕੂਲ ਦੀ ਤਕਰੀਬਨ ਸਪਲਾਈ ਜਿਹੜੀ ਆ ਉਹ ਸਾਰੀ ਬੰਦ ਸੀਗੀ, ਪਰ ਇੱਥੇ ਲੋਕਲ ਹੋਣ ਦੇ ਕਾਰਨ ਅਸੀਂ ਵਿੱਚ ਵਿੱਚ ਵੀ ਸਕੂਲ ਦੇ ਵਿੱਚ ਚੱਕਰ ਮਾਰਦੇ ਰਹੇ ਹਾਂ ਅਤੇ ਕੁਛ ਕਮਰਿਆਂ ਦੇ ਤਾਂ ਪੱਖੇ ਜਿਹੜੇ ਆ ਉਹ ਪਹਿਲਾਂ ਹੀ ਲਹਾ ਲਏ ਗਏ ਸੀਗੇ, ਕਿਉਂਕਿ ਕੁਛ ਕੁ ਛੱਤਾਂ ਜਿਹੜੀਆਂ ਹੋਰ ਵੀ ਚੋ ਰਹੀਆਂ ਸੀਗੀਆਂ।
ਜੀ। ਜੀ। ਜੀ।
ਪਰ ਜਿੰਨਾ ਕੁ ਅਸੀਂ ਉਸਦਾ ਸਮਾਨ ਦਾ ਬਚਾਅ ਕਰ ਸਕਦੇ ਸੀ, ਉਹ ਤਾਂ ਕਰ ਲਿਆ ਗਿਆ ਹੈ।
ਜੀ।
ਪਰ ਫਿਰ ਵੀ ਇਹ ਜਿਹੜਾ ਨੁਕਸਾਨ ਹੋਇਆ ਹੈ, ਇਹ ਕਾਫੀ ਬਿਲਡਿੰਗ ਪੁਰਾਣੀ ਹੋਣ ਕਰਕੇ, ਤਕਰੀਬਨ ਇਹ ਉੱਨੀ ਸੌ ਚੁਰੰਜਾ ਦੀ ਬਿਲਡਿੰਗ ਬਣੀ ਹੋਆ ਅਤੇ ਜਿਸ ਬਾਰੇ ਪਹਿਲਾਂ ਵੀ ਵਿਭਾਗ ਨੂੰ ਲਿਖਿਆ ਗਿਆ ਸੀਗਾ ਵੀ ਜੇ ਛੱਤਾਂ ਬਦਲ ਲਈਆਂ ਜਾਣ ਤਾਂ ਸਾਡਾ ਕਾਫੀ ਨੁਕਸਾਨ ਹੋਣ ਤੋਂ ਬਚ ਸਕਦਾ ਹੈ।
ਜੀ। ਜੀ।
ਪਰ ਹੁਣ ਕੁਦਰਤ ਦੀ ਕਰੋਪੀ ਦੇ ਅੱਗੇ ਕੋਈ ਵੀ ਜ਼ੋਰ ਨਹੀਂ ਚੱਲਦਾ।
ਜੀ।
ਇਸ ਕਰਕੇ ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਹੈ ਕਿ, ਕਿਉਂਕਿ ਅਸੀਂ ਵੀ ਵਿਭਾਗ ਤੋਂ ਪਹਿਲਾਂ ਵੀ ਇਹ ਮੰਗ ਕਰ ਚੁੱਕੇ ਹਾਂ ਵੀ ਸਾਨੂੰ ਇਹਨਾਂ ਕਮਰਿਆਂ ਦੀਆਂ ਛੱਤਾਂ ਬਦਲਣ ਲਈ ਗ੍ਰਾਂਟ ਦਿੱਤੀ ਜਾਵੇ, ਅਤੇ ਹੁਣ ਵੀ ਅਸੀਂ ਇਹੀ ਕਹਿੰਦੇ ਹਾਂ ਵੀ ਸਾਨੂੰ ਇਹ ਕਮਰਿਆਂ ਦੀਆਂ ਛੱਤਾਂ ਬਦਲਣ ਲਈ ਅਤੇ ਚਾਰ ਦੀਵਾਰੀ ਕਰਨ ਲਈ ਗ੍ਰਾਂਟ ਜਿਹੜੀ ਆ ਉਹ ਦਿੱਤੀ ਜਾਵੇ, ਜਲਦ ਤੋਂ ਜਲਦ ਗ੍ਰਾਂਟ ਦਿੱਤੀ ਜਾਵੇ।